ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿਰਿੰਗ ਸ਼ੋਭਿਤ ਹੈ ਤਹਾਂ।
Himalaya ਦੀ ਗੋਦ ਵਿੱਚ ਸਥਿਤ ਇਸ ਗੁਰੂ ਧਾਮ ਵਿੱਚ ਕਈ-ਕਈ ਫੁੱਟ ਬਰਫ਼ ਪੈ ਗਈ ਹੈ। ਪੂਰੇ ਗੁਰੂ ਘਰ ਨੂੰ ਇਸਨੇ ਆਪਣੇ ਕਲਾਵੇ ਵਿੱਚ ਲੈ ਲਿਆ ਹੈ। ਗੁਰੂ ਘਰ ਦੇ ਵਿਹੜੇ ਤੋਂ ਲੈ ਕੇ ਛੱਤ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਸਰੋਵਰ ਤੇ ਲੰਗਰ ਹਾਲ ਸਭ ਬਰਫ਼ ਨਾਲ ਢੱਕਿਆ ਹੋਇਆ ਨਜ਼ਰ ਆ ਰਿਹਾ ਹੈ। ਹਰ ਥਾਂ ਉੱਤੇ 15-15 ਫੁੱਟ ਤੱਕ ਬਰਫ਼ ਪੈ ਗਈ ਹੈ। ਗੁਰੂ ਘਰ ਦੇ ਰਾਹ ਵਿੱਚ ਵੀ ਬਰਫ਼ ਹੀ ਬਰਫ਼ ਨਜ਼ਰ ਆ ਰਹੀ ਹੈ। ਬਰਫ਼ ਦੀ ਚਾਦਰ ਨਾਲ ਢੱਕੇ ਪਏ ਇਸ ਗੁਰੂ ਧਾਮ ਦੀ ਇਸ ਸਾਲ ਦੀ ਪਹਿਲੀ ਵੀਡੀਓ ਸਾਹਮਣੇ ਆਈ ਹੈ, ਜੋ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ।
ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿਰਿੰਗ ਸ਼ੋਭਿਤ ਹੈ ਤਹਾਂ।
ਸਮੁੰਦਰ ਤਲ ਤੋਂ 15,200 ਫੁੱਟ ਦੀ ਉਚਾਈ ਉੱਤੇ utrakhand ਦੇ ਚਮੋਲੀ ਜ਼ਿਲ੍ਹੇ 'ਚ ਸਥਿਤ ਸ੍ਰੀ hemkuntsahib 6 ਮਹੀਨੇ ਤੱਕ ਬਰਫ਼ ਨਾਲ ਢੱਕਿਆ ਰਹਿੰਦਾ ਹੈ ਤੇ ਗਰਮੀਆਂ ਵਿੱਚ ਸੰਗਤ ਇਸ ਗੁਰਧਾਮ ਦੇ ਦਰਸ਼ਨਾਂ ਲਈ ਆਉਂਦੀ ਹੈ। ਗੁਰੂ ਘਰ ਦੇ ਕਪਾਟ ਖੋਲ੍ਹੇ ਜਾਂਦੇ ਨੇ ਤੇ ਸੰਗਤਾਂ ਗੁਰੂ ਘਰ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਦੀਆਂ ਨੇ। ਇਸ ਵਾਰ ਵੀ 25 ਮਈ ਤੋਂ ਸ੍ਰੀ hemkuntsahib ਦੀ yatra ਸ਼ੁਰੂ ਹੋਣ ਜਾ ਰਹੀ ਹੈ, ਜਦੋਂ ਕਿ ਅਪ੍ਰੈਲ ਦਾ ਅੱਧ ਲੰਘ ਗਿਆ ਹੈ ਅਤੇ ਅਜੇ ਵੀ ਰੁਕ-ਰੁਕ ਕੇ ਇਸ ਥਾਂ ਤੇ ਬਰਫ਼ਬਾਰੀ ਦਾ ਦੌਰ ਜਾਰੀ ਹੈ। ਲਿਹਾਜ਼ਾ ਗੁਰਦੁਆਰਾ ਸਾਹਿਬ ਵਿੱਚ ਲਗਭਗ 15 ਫੁੱਟ ਤੱਕ ਬਰਫ਼ ਪੈ ਗਈ ਹੈ, ਜਿਸ ਨੂੰ ਹਟਾਉਣ ਦਾ ਕੰਮ ਭਾਰਤੀ ਫੌਜ ਕਰਦੀ ਹੈ। ਇਸ ਸਾਲ ਵੀ ਫੌਜ ਦੇ ਜਵਾਨਾਂ ਨੇ 15 ਅਪ੍ਰੈਲ ਤੋਂ ਕਾਂਗਰੀਆ ਲਈ ਰਵਾਨਾ ਹੋਣਾ ਸੀ, ਜਿੱਥੇ ਫੌਜ ਨੇ ਆਪਣਾ ਬੇਸ ਗੁਰਦੁਆਰਾ ਕੰਪਲੈਕਸ ਵਿੱਚ ਬਣਾ ਕੇ ਬਰਫ਼ ਕੱਟਣ ਦਾ ਕੰਮ ਸ਼ੁਰੂ ਕਰਨਾ ਸੀ। ਪਰ 19 ਅਪ੍ਰੈਲ ਨੂੰ ਵੋਟਾਂ ਹੋਣ ਕਾਰਨ ਗੁਰਦੁਆਰਾ ਟਰਸਟ ਦੇ ਕਹਿਣ ਤੇ ਇਹ ਕੰਮ ਹੁਣ 20 ਅਪ੍ਰੈਲ ਤੋਂ ਸ਼ੁਰੂ ਕੀਤਾ ਜਾਵੇਗਾ। hemkuntsahib ਦੇ ਰਸਤੇ ਤੋਂ ਬਰਫ਼ ਹਟਾਉਣ ਦੀ ਸੇਵਾ ਫੌਜ ਦੀ 418 ਸੁਤੰਤਰ ਫੀਲਡ ਇੰਜੀਨੀਅਰਿੰਗ ਕੋਰ ਵੱਲੋਂ ਕੀਤੀ ਜਾਂਦੀ ਹੈ।
ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿਰਿੰਗ ਸ਼ੋਭਿਤ ਹੈ ਤਹਾਂ। ਹੇਮਕੁੰਟ ਪਰਬਤ ਹੈ ਜਹਾਂ।
ਸ੍ਰੀ hemkuntsahib ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਧਰਤੀ ਏ। ਸਮੁੰਦਰ ਤਲ ਤੋਂ 15,200 ਫੁੱਟ ਦੀ ਉਚਾਈ ਉੱਤੇ ਇੱਕ ਬਰਫਾਨੀ ਝੀਲ ਕੰਢੇ ਸੱਤ ਪਹਾੜਾਂ ਦੇ ਵਿਚਕਾਰ ਇਹ ਗੁਰੂ ਘਰ ਸਥਿਤ ਹੈ ਤੇ ਇਹਨਾਂ ਸੱਤਾਂ ਪਹਾੜਾਂ ਉੱਤੇ ਨਿਸ਼ਾਨ ਸਾਹਿਬ ਝੂਲਦੇ ਨੇ। ਮੰਨਿਆ ਜਾਂਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੂਰਬਲੇ ਜਨਮ ਵਿੱਚ ਮਹਾਕਾਲ ਦੀ ਭਗਤੀ ਇਸੇ ਅਸਥਾਨ ਤੇ ਕੀਤੀ ਸੀ। ਸਿੱਖਾਂ ਦੀ ਇਸ ਅਸਥਾਨ ਨੂੰ ਲੈ ਕੇ ਅਥਾਹ ਸ਼ਰਧਾ ਹੈ ਤੇ ਹਰ ਸਾਲ ਮਈ ਜੂਨ ਤੋਂ ਲੈ ਕੇ ਅਕਤੂਬਰ ਤੱਕ ਸਿੱਖ ਸੰਗਤਾਂ ਇਸ ਗੁਰੂ ਘਰ ਦੇ ਦਰਸ਼ਨ ਲਈ ਆਉਂਦੀਆਂ ਨੇ। Bureau report, Darshan TV.